ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੀ ਇੱਕ ਹੋਰ ਨਿਊ ਵੀਡੀਓ 'ਚ। ਤਾਂ ਅੱਜ ਆਪਾਂ ਫੇਰ ਆਏ ਹਾਂ ਦੀਪਜੋਤ ਕਾਰ ਬਾਜ਼ਾਰ, ਤੁਹਾਡੇ ਲਈ ਫੇਰ ਲੈ ਕੇ ਆਏ ਹਾਂ ਕਾਫੀ ਸਾਰੀ ਨਿਊ ਕਾਰ ਦਾ ਸਟਾਕ ਤੇ ਸਾਡੇ ਨਾਲ ਨੇ ਸੁਰਿੰਦਰ ਭਾਜੀ। ਸੁਰਿੰਦਰ ਭਾਜੀ, ਕੀ ਹਾਲ ਚਾਲ ਜੀ?
ਭਾਈ ਸਤਿ ਸ਼੍ਰੀ ਅਕਾਲ ਜੀ।
ਸੁਰਿੰਦਰ ਭਾਜੀ, ਸਾਡੇ ਕਸਟਮਰਸ ਲਈ ਕੀ ਲੈ ਕੇ ਆਏ ਹੋ?
ਭਾਈ ਅੱਜ ਫੇਰ ਲੋ ਬਜਟ ਦੀਆਂ ਕਾਰਾਂ, ਹਾਈ ਬਜਟ ਦੀਆਂ ਕਾਰਾਂ, ਹਰ ਬਜਟ ਦੀ ਕਾਰ ਆਪਣੇ ਕੋਲ ਮਿਲੂਗੀ।
ਤੁਸੀਂ ਦੇਖ ਸਕਦੇ ਹੋ ਅੱਜ ਭਾਜੀ ਨੇ ਫੇਰ ਐਡ ਕੀਤਾ ਹੈ ਕਾਫੀ ਸਾਰੇ ਨਿਊ ਸੈਗਮੈਂਟ ਦੀ ਕਾਰਾਂ। ਭਾਜੀ ਕਰੂਜ਼ ਲੈ ਕੇ ਆਏ, ਈਟੀਓਸ ਲੈ ਕੇ ਆਏ, ਸੈਂਟਰੋ ਲੈ ਕੇ ਆਏ ਹੈ। ਸ਼ੁਰੂ ਕਰਦੇ ਹਾਂ ਸੈਂਟਰੋ ਤੋਂ। ਭਾਈ, ਸੈਂਟਰੋ ਬਾਰੇ ਦੱਸੋ ਜੀ।
ਭਾਈ ਇਹ ਹੈਗੀ 2007 ਮਾਡਲ, 27 ਤੱਕ ਪਾਸ, ਪਾਵਰ ਵਿੰਡੋ, ਪਾਵਰ ਸਟੀਅਰਿੰਗ, ਸਾਰੀ ਓਰੀਜਨਲ ਕਾਰ, ਅਲਾਏ ਟਾਇਰ ਵਧੀਆ,
ਪਾਵਰ ਵਿੰਡੋ, ਪਾਵਰ ਸਟੀਅਰਿੰਗ ਹੈ, ਓਰੀਜਨਲ ਕਾਰ ਹੈ।
ਅੰਦਰ ਦੀ ਲੁੱਕ ਵਧੀਆ,
ਅਲੋਏ ਟਾਇਰ ਤੁਸੀਂ ਦੇਖ ਸਕਦੇ ਹੋ, ਅਲੋਏ ਟਾਇਰ ਐਕਸਟਰਾ ਲੱਗੇ ਹੈ। ਫਰੰਟ ਦੀ ਦੋਨੋਂ ਤੁਹਾਨੂੰ ਪਾਵਰ ਵਿੰਡੋ ਮਿਲ ਜਾਂਦੀ ਹੈ। ਭਾਈ, 2007 ਮਾਡਲ ਦੱਸੀਏ ਤੇ ਗੱਡੀ ਪਾਸ ਹੈ ਜੀ?
27 ਤੱਕ ਭਾਜੀ ਪਾਸ।
2027 ਤੱਕ ਪਾਸ ਕਾਰ ਹੈ। ਤੇ ਇਹ ਸਾਡੇ ਕਸਟਮਰਾਂ ਨੂੰ ਕੀ ਡੀਲ ਦੇ ਦੋਗੇ ਤੁਸੀਂ?
ਇਹ ਭਾਜੀ ਸਿਰਫ ਦੀ ਸਿਰਫ 1,10,000 ਰੁਪਏ ਦੀ
1,10,000 ਰੁਪਏ ਦੀ ਤੁਸੀਂ ਡੀਲ ਦੇ ਰਹੇ ਹੈ।
ਬਸ।
ਤਾਂ ਦੋਸਤੋ, ਦੇਖ ਸਕਦੇ ਹੋ ਕਿ ਕੋਈ ਮਾੜੀ ਕਾਰ ਨਹੀਂ। ਅੱਜ ਦੇ ਟਾਈਮ 'ਚ ਟੂ ਵੀਲਰ ਲੈਣ ਜਾਓ ਵੀ ਲੱਖ ਰੁਪਏ ਦੇ ਉੱਤੇ ਪੈਂਦਾ ਹੈ। ਤੇ ਜਿਨ੍ਹਾਂ ਦੀ ਫੈਮਿਲੀ ਹੈਗੀ ਹੈ, ਜਿਨ੍ਹਾਂ ਦਾ ਕਾਰ ਦਾ ਡ੍ਰੀਮ ਹੈਗਾ, ਉਹ ਆ ਕੇ ਆ ਕਾਰ ਲੈ ਸਕਦੇ ਆ। ਅੰਮ੍ਰਿਤਸਰ ਨੰਬਰ ਹੈ, ਗੋਲਡ ਕਲਰ ਦੀ ਕਾਰ ਹੈ। ਅੱਗੇ ਚੱਲਦੇ ਹਾਂ alto K10 ਤੇ। ਭਾਈ, ਦੱਸੋ ਜੀ alto K10 ਬਾਰੇ।
ਇਹ ਭਾਜੀ 10/11 car, K10 Alto, power window, power steering ਦੇ ਨਾਲ।
ਪਾਵਰ ਵਿੰਡੋ, ਪਾਵਰ ਸਟੀਅਰਿੰਗ ਦੇ ਨਾਲ ਹੈ। ਟਾਇਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਭਾਜੀ, ਫਸਟ ਓਨਰ ਹੈ, ਸੈਕੰਡ ਓਨਰ ਕਾਰ ਹੈ?
ਇਹ ਭਾਜੀ second owner.
Second owner car ਹੈ, 2010 ਮਾਡਲ ਦੱਸੀ ਹੈ। ਤੇ ਸੁਰਿੰਦਰ ਭਾਜੀ, ਕਾਰ ਦਾ ਕੀ ਪ੍ਰਾਈਸ ਰਹਿਣ ਵਾਲਾ ਹੈ?
ਇਹ ਸਿਰਫ ਭਾਜੀ ਸਿਰਫ ਤੇ ਸਿਰਫ 1,45,000 ਰੁਪਏ ਦੀ।
1,45,000 ਰੁਪਏ ਜੇ 2010 ਮਾਡਲ ਦੀ alto K10।
AC, heater working, ਹਰ ਇੱਕ ਚੀਜ਼ ਵਰਕਿੰਗ, ਨਿਊ ਟਾਇਰ ਆ, ਵਧੀਆ ਇੰਟੀਰੀਅਲ।
ਤੁਸੀਂ ਦੇਖ ਸਕਦੇ ਹੋ ਅੰਦਰ ਮੈਂ ਤੁਹਾਨੂੰ ਇੰਟੀਰੀਅਰ ਦਿਖਾਇਆ, ਸਾਫ ਸੁਥਰਾ ਇੰਟੀਰੀਅਰ ਹੈ, ਅੰਦਰ ਸੀਟ ਕਵਰ ਲੱਗੇ ਹੋਏ ਹੈ। ਬਾਕੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਸੁਰਿੰਦਰ ਭਾਈ ਦਾ ਜਲੰਧਰ 'ਚ ਸ਼ੋਰੂਮ ਹੈ ਜੰਡੂ ਸਿੰਘ 'ਚ। ਥੱਲੇ ਭਾਈ ਦਾ ਨੰਬਰ ਚੱਲ ਰਿਹਾ, ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਭਾਈ ਨੂੰ ਕਾਲ ਕਰਕੇ ਆ ਸਕਦੇ ਹੋ। ਅੱਗੇ ਚੱਲਦੇ ਜੀ alto 800 ਤੇ। ਭਾਜੀ, ਇਹ ਬੜੀ ਯੂਨੀਕ ਜੀ ਲੱਗ ਰਹੀ ਹੈ ਕਾਰ।
ਇਹ ਵੀ ਭਾਜੀ 10 ਮਾਡਲ,
2010 ਮਾਡਲ ਦੀ ਕਾਰ ਹੈ।
ਸਕਰੀਨ ਅੰਦਰ ਲੱਗੀ ਆ, ਲੈਦਰ ਸੀਟ ਕਵਰ, ਅਲਾਏ ਲੱਗੇ ਆ, ਵਧੀਆ ਇੰਜਨ ਗੇਅਰ ਦੀ ਕਾਰ, ਪਾਵਰ ਵਿੰਡੋ, ਪਾਵਰ ਸਟੀਅਰਿੰਗ।
ਆਹ ਦੇਖੋ ਜੀ, ਸਕਰੀਨ ਅੰਦਰ ਲੱਗੀ ਹੈ, ਲੈਦਰ ਸੀਟ ਕਵਰ ਹੈ ਤੇ ਪਾਵਰ ਵਿੰਡੋ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ। ਦੇਖੋ, ਦੋਨੋਂ ਤੁਹਾਨੂੰ ਫਰੰਟ ਦੀ ਪਾਵਰ ਵਿੰਡੋ ਮਿਲੇਗੀ, ਏਸੀ ਹੀਟਰ ਹੈਗਾ। ਹੁਣ ਕਈ ਲੋਕ ਕਹਿੰਦੇ ਕਿ ਕਾਰ ਖਰੀਦਣ ਤੋਂ ਬਾਅਦ ਸਕਰੀਨ ਦਾ ਖਰਚਾ ਕਰਨਾ ਪੈਂਦਾ 5-10 ਹਜ਼ਾਰ, ਉਹ ਵੀ ਕਰਨ ਦੀ ਜ਼ਰੂਰਤ ਨਹੀਂ, ਸਕਰੀਨ ਆਲਰੇਡੀ ਇੱਥੇ ਲੱਗੀ ਹੋਈ ਹੈ। ਤੇ ਭਾਜੀ, ਕੀ ਡੀਲ ਜੀ ਰਹਿਣ ਵਾਲੀ ਹੈ ਇਹਦੀ?
ਇਹ ਸਿਰਫ ਤੇ ਸਿਰਫ ਭਾਜੀ 1,35,000 ਰੁਪਏ ਦੀ।
1,35,000 ਚ alto 800। ਤੇ ਭਾਜੀ, ਇੰਜਨ ਗੇਅਰ ਵੱਲੋਂ ਕਾਰ ਬਿਲਕੁਲ ਪਰਫੈਕਟ ਹੈ?
ਭਾਜੀ ਗਾਰੰਟੀ ਲਿਖ ਕੇ ਦਵਾਂਗੇ।
ਬਹੁਤ ਵਧੀਆ ਜੀ। ਅੱਗੇ ਵਧਦੇ ਹਾਂ ਟਾਟਾ ਇੰਡੀਕਾ ਵਿਸਟਾ ਤੇ।
ਇਹ ਭਾਜੀ 2012 ਮਾਡਲ, ਟੌਪ ਮਾਡਲ ਆ, ਇੰਜਨ ਗੇਅਰ ਦੀ ਵਧੀਆ, ਅਲਾਏ ਟਾਇਰ ਬ੍ਰੈਂਡ ਨਿਊ ਨਵੇਂ ਤੁਸੀਂ ਦੇਖ ਸਕਦੇ ਹੋ, ਲੈਦਰ ਇੰਟੀਰੀਅਰ ਸੀਟ ਕਵਰ ਆ, ਸਾਰੀ ਦੀ ਸਾਰੀ ਓਰੀਜਨਲ ਕਾਰ।
ਆਹ ਤੁਸੀਂ ਦੇਖ ਸਕਦੇ ਹੋ, ਸਾਰੀ ਦੀ ਸਾਰੀ ਓਰੀਜਨਲ ਕਾਰ ਹੈ। ਵੱਖਰੇ ਨੂੰ ਅਲੱਗ ਤੋਂ ਅਲੋਏ ਲੱਗੇ ਹੋਏ ਹੈ, ਸੀਟ ਕਵਰ ਨਾਲ ਮਿਲੂਗੇ ਤੁਹਾਨੂੰ, ਠੀਕ ਹੈ। ਬੀਜ ਇੰਟੀਰੀਅਰ ਹੈ ਕਾਰ ਦਾ, ਪਾਵਰ ਸਟੀਅਰਿੰਗ ਵਾਲਾ ਮਾਡਲ ਹੈ, ਏਸੀ ਹੀਟਰ ਤੁਹਾਨੂੰ ਮਿਲੇਗਾ। ਤੇ ਭਾਜੀ ਇਹਦੀ ਵਧੀਆ ਡੀਲ ਦੋ ਕਿ ਸਾਡੇ ਗਾਹਕ ਆਣ ਤੇ ਕਾਰ ਲੈ ਕੇ ਜਾਣ।
ਇਹ ਸਿਰਫ ਤੇ ਸਿਰਫ ਭਾਈ 1.5 ਲੱਖ ਰੁਪਏ ਦੀ ਪੂਰੀ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
1.5 ਲੱਖ ਰੁਪਏ 'ਚ ਇੰਡੀਕਾ ਵਿਸਟਾ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਏਗਾ। ਬਹੁਤ ਵਧੀਆ ਜੀ। ਅੱਗੇ ਵਧਦੇ ਹਾਂ ਟੋਇਟਾ ਇਨੋਵਾ ਤੇ, ਜਿਨ੍ਹਾਂ ਦੀ ਫੈਮਿਲੀ ਵੱਡੀ ਹੈ, ਜਿਨ੍ਹਾਂ ਨੂੰ 7 ਸੀਟਰ ਦੀ ਰਿਕੁਆਇਰਮੈਂਟ ਹੈ, ਜ਼ਿਆਦਾ ਪੈਸੇ ਨਹੀਂ ਖਰਚ ਸਕਦੇ, ਗੱਡੀ ਉਹਨਾਂ ਲਈ ਹੈ। ਦੱਸੋ ਭਾਜੀ ਕਾਰ ਬਾਰੇ।
ਇਹ ਭਾਈ ਹੈਗੀ ਆ 2006 ਮਾਡਲ ਆ, 27 ਤੱਕ ਇਹ ਵੀ ਪਾਸ ਆ, ਇੰਜਨ ਗੇਅਰ ਦੀ ਵਧੀਆ ਕਾਰ ਆ, ਅਲਾਏ ਟਾਇਰ ਇਹਦੇ ਕੰਪਨੀ ਦੇ ਲੱਗੇ ਆ, ਲੈਦਰ ਸੀਟ ਕਵਰ, ਸਕਰੀਨ ਇਹਦੇ ਵਿੱਚ ਲੱਗੀ ਆ।
ਆਹ ਦੇਖੋ ਜੀ, ਕੰਪਨੀ ਫਿਟਡ ਵਿੱਚ ਅਲੋਏ ਆਉਂਦੇ ਆ, ਠੀਕ ਹੈ, ਲੈਦਰ ਕਵਰਸ ਆਉਂਦੇ ਆ। ਤੇ ਅੰਦਰੋਂ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ। ਆਹ ਦੇਖੋ, ਕੁਝ ਇਦਾਂ ਦੀ ਕਾਰ ਆਉਂਦੀ ਹੈ। ਭਾਈ 2006 ਮਾਡਲ ਦੱਸੀ ਅਸੀਂ, ਤੇ G4 variant ਰਹਿਣ ਵਾਲਾ ਜੀ ਇਹ?
2006 ਮਾਡਲ। G3।
G3 model ਰਹਿਣ ਵਾਲਾ ਹੈ। ਇਹ ਕਿੰਨੇ ਕੁ ਦੀ ਦੇ ਦੋਗੇ ਭਾਜੀ ਇਹ ਕਾਰ?
ਇਹ ਸਿਰਫ ਤੇ ਸਿਰਫ ਭਾਜੀ ਡਿਮਾਂਡ ਰੱਖੀ 1,80,000 ਦੀ, ਮੌਕੇ ਤੇ ਮਾਨਤਾਨ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਕੀਤਾ ਜਾਊਗਾ।
ਬਹੁਤ ਵਧੀਆ ਜੀ। ਅੱਗੇ ਵਧਦੇ ਹਾਂ ਦੋਸਤੋ, ਅੱਗੇ ਖੜੀਆਂ ਦੋ ਟਾਟਾ ਮਾਂਜ਼ਾ। ਤੇ ਭਾਈ ਦੱਸੋ ਜੀ ਦੋਨਾਂ ਬਾਰੇ।
ਭਾਜੀ ਇਹ ਹੈਗੀ ਆ 11 ਮਾਡਲ, ਨਵੇਂ ਟਾਇਰ ਬ੍ਰੈਂਡ ਨਿਊ ਲੱਗੇ ਆ, ਲੈਦਰ ਸੀਟ ਕਵਰ ਆ, ਅੰਦਰਲਾ ਇੰਟੀਰੀਅਰ ਬਹੁਤ ਪਿਆਰਾ ਆ, ਟੌਪ ਮਾਡਲ ਆ ਵੀ।
ਮੋਹਾਲੀ ਨੰਬਰ ਕਾਰ ਹੈ, ਟਾਇਰ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। 2011 ਮਾਡਲ ਭਾਈ ਨੇ ਦੱਸੀ ਹੈ, ਚਾਰੋਂ ਪਾਵਰ ਵਿੰਡੋ ਮਿਲਦੀਆਂ।
ਤੇ ਕੁਆਟਰਾ ਜੈਟ ਇੰਜਨ ਭਾਜੀ।
ਕੁਆਡਰਾ ਜੈਟ ਇੰਜਨ ਹੈ। ਇਸ ਇੰਜਨ ਦੀ ਸਭ ਤੋਂ ਵੱਡੀ ਖਾਸੀਅਤ ਇਹ ਸੀ, ਫੀਟ ਵਾਲੀ ਇੰਜਨ ਆਉਂਦੇ ਸੀ ਉਸ ਟਾਈਮ ਤੇ ਇਹਨਾਂ 'ਚ, ਤੇ ਇਹ ਨਾ ਹੀ ਮਰਦੇ ਸੀਗੇ। ਮਤਲਬ ਅਗਰ ਤੁਸੀਂ ਲੌਂਗ ਰੂਟ ਤੇ ਜਾਂ ਮਾਊਂਟੇਨ 'ਚ ਵੀ ਲੈ ਕੇ ਜਾਂਦੇ ਸੀ ਤਾਂ ਵੀ ਇਹਨਾਂ ਇੰਜਨ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਸੀ। ਕੰਪਨੀ ਫਿਟਡ ਮਿਊਜ਼ਿਕ ਸਿਸਟਮ ਹੈ ਟੌਪ ਮਾਡਲ ਦਾ, ਕਲਾਈਮੇਟ ਦੂਸਰਾ ਤੁਹਾਡਾ ਮੈਨੂਅਲ ਏਸੀ ਮਿਲ ਜਾਏਗਾ ਇੱਥੇ ਤੁਹਾਨੂੰ। ਕਾਫੀ ਸਾਰੇ ਅੱਛੇ ਫੀਚਰਸ ਹੈਗੇ ਆ। ਤੇ ਭਾਜੀ ਇਹਦੀ ਡੀਲ ਕੀ ਦੇ ਦੋਗੇ?
ਇਹ ਭਾਈ ਸਿਰਫ ਤੇ ਸਿਰਫ ਦਊਂਗਾ 1,40,000 ਰੁਪਏ ਦੀ, ਬਾਕੀ ਮੌਕੇ ਤੇ ਮਾਨ ਤਾਨ ਇਹਦੇ ਵਿੱਚ ਬਹੁਤ ਜ਼ਿਆਦਾ ਵਧੀਆ ਕਰੂੰਗਾ,
1,40,000 ਰੁਪਏ ਦੀ, ਬਾਕੀ ਮੌਕੇ ਤੇ ਸਾਡੇ ਕਸਟਮਰ ਦਾ ਵਧੀਆ ਮਾਨਤਾਨ ਹੋ ਜਾਏਗਾ।
ਬਹੁਤ ਜ਼ਿਆਦਾ ਵਧੀਆ ਮਾਨਤਾਨ। ਫਾਈਨੈਂਸ ਕਰਾਉਣੀ ਆ, ਫਾਈਨੈਂਸ ਕਰਵਾ ਕੇ ਦਊਂਗਾ, ਇੰਸ਼ੋਰੈਂਸ, ਪ੍ਰਦੂਸ਼ਣ, ਹਰ ਇੱਕ ਚੀਜ਼ ਦਾ ਫੁੱਲ ਡਾਕੂਮੈਂਟ।
ਮੈਂ ਤੁਹਾਨੂੰ ਇੱਕ ਵਾਰ ਦੁਬਾਰਾ ਦੱਸ ਦਿੰਦਾ, ਸੁਰਿੰਦਰ ਭਾਈ ਦਾ ਆਪਣਾ ਇੰਸ਼ੋਰੈਂਸ ਦਾ ਵੀ ਹੈ, ਨਾਲ ਤੁਹਾਨੂੰ ਆਰਸੀ ਟ੍ਰਾਂਸਫਰ ਵੀ ਕਰਵਾ ਕੇ ਦਿੰਦੇ, ਆਰਸੀ ਰੀਨਿਊਅਲ ਵੀ ਕਰਵਾ ਕੇ ਦਿੰਦੇ ਆ, ਠੀਕ ਹੈ।
ਬਿਲਕੁਲ ਬਿਲਕੁਲ।
ਤੇ ਅਗਰ ਕੋਈ ਵੀ ਸੈਕਿੰਡ ਹੈਂਡ ਕਾਰ ਦੇ ਤੁਹਾਨੂੰ ਸਪੇਅਰ ਪਾਰਟ ਚਾਹੀਦਾ ਹੈ, ਭਾਈ ਦਾ ਇੱਥੇ ਗੋਡਾਊਨ ਹੈ, ਭਾਜੀ ਕਾਰ ਸਕ੍ਰੈਪ ਦਾ ਵੀ ਕੰਮ ਕਰ ਰਹੇ ਹੈ। ਇਹ ਮੈਂ ਵੀਡੀਓ 'ਚ ਇਸ ਲਈ ਦੱਸ ਰਿਹਾ, ਅਗਰ ਕਿਸੇ ਵੀਰ ਨੇ ਆਪਣੀ ਪੁਰਾਣੀ ਕਾਰ ਵੇਚਣੀ ਹੈ ਜਾਂ ਸਕ੍ਰੈਪ ਕਰਾਣੀ ਹੈ, ਤੁਸੀਂ ਭਾਜੀ ਨੂੰ ਕਾਲ ਕਰ ਸਕਦੇ ਹੋ। ਨੰਬਰ ਆਲਰੇਡੀ ਵੀਡੀਓ 'ਚ ਮੈਂਸ਼ਨ ਹੈ, ਤੁਸੀਂ ਕਾਲ ਕਰਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਭਾਜੀ ਅੱਗੇ ਫੇਰ ਟਾਟਾ ਮਾਂਜ਼ਾ
ਇਹ ਭਾਈ 2010 ਮਾਡਲ, ਇਹਦਾ ਵੀ ਕੁਆਟਰਾ ਜੈਟ ਇੰਜਨ,
2010 ਮਾਡਲ,
ਇੰਜਨ ਗੇਅਰ ਬਹੁਤ ਜ਼ਿਆਦਾ ਵਧੀਆ, ਗਰੰਟੀ ਵਾਲੇ,
ਤੇ ਭਾਜੀ, ਇਹਦੀ ਡੀਲ ਕੀ ਦੇ ਦੋਗੇ ਸਾਡੇ ਕਸਟਮਰਸ ਨੂੰ?
ਇਹ ਸਿਰਫ ਤੇ ਸਿਰਫ ਭਾਜੀ 1,15,000 ਰੁਪਏ ਦੀ,
1,15,000 ਦੀ,
10 ਮਾਡਲ।
2010 ਮਾਡਲ।
ਇਹਦੇ ਵਿੱਚ ਵੀ ਮਾਨਤਾਨ ਕਰੂੰਗਾ ਭਾਜੀ।
ਦੇਖੋ, ਜਿਨ੍ਹਾਂ ਨੂੰ 5 ਸੀਟਰ ਕਾਰ ਚਾਹੀਦੀ ਹੈ ਜਾਂ ਸੈਡਾਨ ਕਾਰ ਚਾਹੀਦੀ, ਜਿਹੜੇ ਡਿਜ਼ਾਇਰ ਜੋਗੇ ਪੈਸੇ ਜਾਂ ਵਰਨਾ ਜੋਗੇ ਨਹੀਂ ਖਰਚ ਸਕਦੇ, ਉਹਨਾਂ ਲਈ ਇਹ ਵਧੀਆ ਆਪਸ਼ਨ ਰਹਿਣ ਵਾਲਾ ਹੈ। ਭਾਜੀ, ਅੱਗੇ ਚੱਲਦੇ ਹਾਂ। ਇਹ ਕਾਰ ਬਹੁਤ ਸ਼ੁਰੂ ਤੋਂ ਹੀ ਡਿਮਾਂਡ 'ਚ ਰਹੀ ਹੈ ਔਰ ਹਜੇ ਵੀ ਇਹਦੀ ਡਿਮਾਂਡ ਘਟੀ ਨਹੀਂ ਹੈ।
ਭਾਜੀ ਇਹ ਕਰੂਜ਼ ਆ, ਸਾਰੀ ਦੀ ਸਾਰੀ ਟੋਟਲ ਓਰੀਜਨਲ ਕਾਰ ਆ ਭਾਜੀ।
ਆਹ ਦੇਖੋ ਜੀ,
ਅੰਦਰਲਾ ਇੰਟੀਰੀਅਰ ਬਹੁਤ ਪਿਆਰਾ ਇਹਦਾ, ਅਲਾਏ ਟਾਇਰ ਬ੍ਰੈਂਡ ਨਿਊ ਨਵੇਂ ਲੱਗੇ ਇਹਨੂੰ,
ਪਹਿਲੀ ਗੱਲ ਤਾਂ 444 ਨੰਬਰ ਹੈ ਪਿੱਛੇ, ਫੈਂਸੀ ਨੰਬਰ ਮਿਲ ਜਾਏਗਾ ਤੁਹਾਨੂੰ। ਆਹ ਦੇਖੋ ਜੀ, 5 ਸਪੋਕ ਤੁਹਾਨੂੰ ਇਹ 'ਚ ਅਲੋਏਜ਼ ਆ ਜਾਂਦੇ ਆ, ਟਾਇਰ ਵਧੀਆ ਕੰਡੀਸ਼ਨ 'ਚ ਹੈ, ਮੈਨੂਅਲ ਟਰਾਂਸਮਿਸ਼ਨ 'ਚ ਕਾਰ ਰਹਿਣ ਵਾਲੀ ਹੈ।
ਬ੍ਰੈਂਡ ਨਿਊ ਨਵੇਂ ਅਲਾਏ ਟਾਇਰ, ਲੈਦਰ ਸੀਟ ਕਵਰ।
ਇੱਕ ਵਾਰ ਅੰਦਰੋਂ ਤੁਸੀਂ ਕੰਡੀਸ਼ਨ ਦੇਖ ਲਓ ਕਾਰ ਦੀ। ਕਰੂਜ਼ ਦਾ ਜਿਨ੍ਹਾਂ ਨੇ ਚਲਾਈ ਹੈ, ਜਿਨ੍ਹਾਂ ਨੂੰ 2 ਲੀਟਰ ਇੰਜਨ ਦੇ ਬਾਰੇ ਪਤਾ ਹੈ ਕਿ ਕੀ ਇਹ ਪਰਫਾਰਮੈਂਸ ਦਿੰਦੀ ਹੈ, ਉਹਨਾਂ ਲਈ ਬਹੁਤ ਵਧੀਆ ਆਪਸ਼ਨ ਰਹਿਣ ਵਾਲਾ ਹੈ। ਤੇ ਭਾਜੀ, ਇਹ ਕਿੰਨੇ ਦੀ ਡੀਲ ਦੇ ਦੋਗੇ?
ਇਹ ਸਿਰਫ ਤੇ ਸਿਰਫ ਭਾਜੀ 1,70,000 ਰੁਪਏ ਦੀ।
1,70,000 ਰੁਪਏ 'ਚ,
ਮੌਕੇ ਤੇ ਮਾਨਤਾਨ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਕਰੂੰਗਾ।
1,70,000 'ਚ 2010 ਮਾਡਲ, 2012 ਮਾਡਲ ਦੀ ਕਰੂਜ਼ ਦੇ ਰਹੇ ਹੋ।
12 ਮਾਡਲ ਭਾਜੀ, 12 ਮਾਡਲ, 12 ਮਾਡਲ
ਬਹੁਤ ਵਧੀਆ ਜੀ। ਅੱਗੇ ਵਧਦੇ ਹਾਂ, ਅੱਗੇ ਖੜੀ ਹੈ ਟੋਇਟਾ ਈਟੀਓਸ। ਇਹ ਉਹ ਕਾਰ ਹੈ ਜਿਨ੍ਹਾਂ ਨੂੰ ਜ਼ਿਆਦਾ ਮਾਈਲੇਜ ਚਾਹੀਦੀ ਹੈ, ਲੋ ਮੇਨਟੇਨੈਂਸ ਚਾਹੀਦੀ ਹੈ, ਟੋਇਟਾ ਦੀ ਈਟੀਓਸ ਇੱਥੇ ਅਵੇਲੇਬਲ ਹੈ। ਤੇ ਸੁਰਿੰਦਰ ਭਾਈ, ਦੱਸੋ ਜੀ ਈਟੀਓਸ ਬਾਰੇ।
ਭਾਈ। ਇਹਦਾ ਵੀ ਲੈਦਰ ਇੰਟੀਰੀਅਰ, ਕੰਪਨੀ ਚੋਂ ਨਵੀਂ ਸ਼ੇਪ ਚ ਤਿਆਰ ਹੋਈ ਹੈ, 11 ਮਾਡਲ, ਇਹ ਸਾਰੀ ਦੀ ਸਾਰੀ ਕੰਪਨੀ ਚੋਂ ਹੀ ਤਿਆਰ ਹੋਈ ਆ,
ਆਹ ਦੇਖੋ ਜੀ, ਨਵਾਂ ਸ਼ਹਿਰ ਨੰਬਰ ਹੈ। ਭਾਜੀ ਕਿਉਂ ਕਹਿ ਰਹੇ ਤਿਆਰ ਹੋਈ ਹੈ? ਇਹ ਹੈਗਾ ਫੇਸਲਿਫਟ ਜੇ ਕਨਵਰਟ ਕੀਤੀ ਹੈ, ਗ੍ਰਿਲ ਚੇਂਜ ਹੋ ਗਈ, ਤੁਹਾਡਾ ਬੰਪਰ ਚੇਂਜ ਹੋ ਗਿਆ, ਤੁਹਾਡੇ ਲਾਈਟ 'ਚ ਚੇਂਜ ਫਰਕ ਆ ਗਿਆ।
ਕਨਵਰਟ ਕੀਤੀ ਹੈ। ਡੈਸ਼ਬੋਰਡ, ਬੰਪਰ, ਅੰਦਰੋਂ ਸਾਰੀ ਇੰਟੀਰੀਅਰ ਵੀ ਚੇਂਜ ਭਾਜੀ,
ਜਿੱਦਾਂ ਤੁਸੀਂ ਦੇਖਿਆ ਹੋਵੇਗਾ VXG model ਆਉਂਦਾ ਹੈ।
ਸੀਟ ਕਵਰ, ਸੀਟਾਂ,
ਆਹ ਦੇਖੋ, ਇਹ ਗੱਡੀ ਪੂਰੀ ਕਨਵਰਟ ਹੋ ਰੱਖੀ ਹੈ। ਸੀਟ ਕਵਰਸ ਦੀ ਤੁਸੀਂ ਕੰਡੀਸ਼ਨ ਦੇਖ ਲਓ, ਅੰਦਰੋਂ ਇੰਟੀਰੀਅਰ ਦੇਖ ਲਓ, ਸਕਰੀਨ ਦੇਖ ਲਓ।
ਸਕਰੀਨ ਲੱਗੀ ਆ।
ਜੋ VXG model ਆਉਂਦਾ ਸੀਗਾ 2016-17 ਚ, ਇਹ ਉੱਚੇ ਕਨਵਰਟ ਹੋ ਰਹੀ ਹੈ। ਦੇਖੋ, ਤੁਸੀਂ ਕੰਡੀਸ਼ਨ ਦੇਖ ਸਕਦੇ ਹੋ ਕਾਰ ਦੀ। ਭਾਜੀ, ਇਹਦੀ ਵਧੀਆ ਡੀਲ ਦਵੋ ਕਿ ਸਾਡੇ ਵੀਰ ਆਣ ਤੇ ਕਾਰ ਲੈ ਜਾਣ।
ਭਾਈ ਸਿਰਫ ਤੇ ਸਿਰਫ 3 ਲੱਖ ਦੀ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮਾਨਤਾਨ ਕਰੂੰਗਾ।
ਓਕੇ, ਤੇ ਭਾਜੀ, ਇਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਕਾਰ ਸਟਾਕ 'ਚ ਅਵੇਲੇਬਲ ਹੈ?
ਭਾਜੀ ਤਕਰੀਬਨ ਹਰ ਇੱਕ ਹੀ ਮਾਲ ਹੈਗਾ ਆ। ਲਗਜ਼ਰੀ ਕਾਰ ਚਾਹੀਦੀ, ਲਗਜ਼ਰੀ ਕਾਰ ਵੀ ਆਪਣੇ ਕੋਲ ਮਿਲ ਜੂਗੀ। ਵੈਂਡਿੰਗ ਕਾਰਾਂ ਦਾ ਵੀ ਆਪਣਾ ਕੰਮ ਹੈਗਾ ਆ, ਵੈਂਡਿੰਗ ਕਾਰਾਂ ਆਪਣੀਆਂ ਹੈਗੀਆਂ ਆ। ਬੀਮਰ ਚਾਹੀਦੀ, ਓਡੀ ਚਾਹੀਦੀ, ਜੈਗੁਆਰ ਚਾਹੀਦੀ ਆ, ਕੋਈ ਵੀ ਆ, ਉਹ ਵੀ ਸਾਡੇ ਕੋਲ ਮਿਲ ਜੂਗੀ ਤੁਹਾਨੂੰ।
ਉਹ ਵੀ ਆਪਸ਼ਨ ਮਿਲ ਜਾਣਗੇ। ਅਗਰ ਮਤਲਬ ਵੈਡਿੰਗ ਸੀਜ਼ਨ ਚੱਲ ਰਿਹਾ, ਕਿਸੇ ਨੂੰ ਰੈਂਟਲ ਵੈਡਿੰਗ ਕਾਰ ਚਾਹੀਦੀ, ਭਾਜੀ ਕੋਲ ਉਹ ਵੀ ਮਿਲ ਜਾਏਗਾ।
ਬਿਲਕੁਲ।
ਅੱਗੇ ਇੱਕ ਹੋਰ ਆਲਟੋ ਖੜੀ ਹੈ, ਭਾਜੀ ਇਹਦੇ ਬਾਰੇ ਦੱਸੋ ਜੀ।
ਭਾਈ ਇਹ 2010 ਮਾਡਲ,
2010 ਮਾਡਲ,
ਅਲਾਏ ਟਾਇਰ ਇਹਦੇ ਲੱਗੇ ਹੋਏ ਆ, ਏਸੀ ਹੀਟਰ ਵਰਕਿੰਗ, ਇੱਕ ਵੀ ਪੈਸੇ ਦਾ ਗੱਡੀ ਕੰਮ ਨਹੀਂ ਮੰਗਦੀ ਹੈਗੀ। ਇਹ ਵੀ ਸਿਰਫ ਬਹੁਤ ਜ਼ਿਆਦਾ ਸਸਤੇ ਭਾਅ ਤੇ ਦੇ ਦੂੰਗਾ।
ਕਿੰਨੇ ਚ ਦੇ ਦੋਗੇ ਜੀ ਇਹ?
ਇਹ ਭਾਈ 1,40,000 ਰੁਪਏ ਦੀ ਕਾਰ,
1,40,000 ਚ ਆਲਟੋ 800, ਅਲੋਏ ਟਾਇਰ ਲੱਗੇ।
ਇੰਸ਼ੋਰੈਂਸ ਇਹਦੀ ਹੈ, ਫੁੱਲ ਡਾਕੂਮੈਂਟ ਇਹਦੇ।
ਬਹੁਤ ਵਧੀਆ ਜੀ।
ਇਹ ਆ ਗਈ ਭਾਜੀ ਸਕਾਰਪੀਓ, 2005 ਮਾਡਲ, 26 ਤੱਕ ਪਾਸ,
ਸਕਾਰਪੀਓ 2005 ਮਾਡਲ, 2026 ਤੱਕ ਪਾਸ।
26 ਤੱਕ ਪਾਸ। ਅਲਾਏ ਟਾਇਰ ਇਹਦੇ ਵੀ ਲੱਗੇ ਹੋਏ ਆ, ਬੰਪਰ ਮੋਡੀਫਾਈ ਆ, ਲੈਦਰ ਸੀਟ ਕਵਰ ਆ,
ਆ ਤੁਸੀਂ ਦੇਖ ਸਕਦੇ ਹੋ,
ਇੰਸ਼ੋਰੈਂਸ ਫੁੱਲ, ਫੁੱਲ ਡਾਕੂਮੈਂਟ ਇਹਦੇ ਵੀ, ਫੁੱਲ ਮੋਡੀਫਾਈ ਕਾਰ ਹੈ ਭਾਜੀ।
ਨਵਾਂ ਸ਼ਹਿਰ ਨੰਬਰ ਹੈ। ਠੀਕ, ਤੇ ਭਾਜੀ ਇਹ ਕਿੰਨੇ ਦੀ ਮਿਲ ਜਾਏਗੀ ਆਪਾਂ ਨੂੰ ਕਾਰ?
ਇਹ ਭਾਈ ਬਹੁਤ ਸਸਤੀ ਕਾਰ ਦੇ ਦੂੰਗਾ ਇਹ ਵੀ, ਇਹ ਦੇ ਦੂੰਗਾ 1,70,000 ਰੁਪਏ ਦੀ। ਬਾਕੀ ਮੌਕੇ ਤੇ ਮਾਣ ਤਾਨ ਬਹੁਤ ਜ਼ਿਆਦਾ ਵਧੀਆ ਕਰੂੰਗਾ ਇੱਥੇ ਵੀ।
ਦੋਸਤੋ, ਤੁਹਾਨੂੰ ਸਾਰੀ ਕਾਰਸ ਦਾ ਸਟਾਕ ਦਿਖਾਤਾ ਹੈ, ਕਾਫੀ ਨਵੀਂ ਨਵੀਂ ਕਾਰਸ ਇੱਥੇ ਐਡ ਹੁੰਦੀਆਂ ਰਹਿੰਦੀਆਂ। ਇਸੇ ਦੇ ਨਾਲ ਸਾਡੀ ਇਸ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ। ਅੱਛੀ ਅੱਛੀ ਕਾਰਸ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਅੱਜ ਦਾ ਵਲੌਗ ਕਰਦੇ ਹਾਂ ਆਪਾਂ ਇੱਥੇ ਹੀ ਐਂਡ। ਬਹੁਤ ਜਲਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ 'ਚ।